ਅੱਜ ਆਪਾਂ ਹੁਸ਼ਿਆਰਪੁਰ ਦੇ ਇਤਿਹਾਸ ਨੂੰ ਲੱਭਦੇ ਹੋਏ ਪਹੁੰਚ ਚੁੱਕੇ ਹਾਂ ਹਰਿਆਣਾ ਕਸਬਾ ਦੇ ਵਿੱਚ। ਇੱਥੋਂ ਜਾਣਕਾਰੀ ਸਾਨੂੰ ਮਿਲੀ ਸੀ ਕਿ ਇੱਥੇ ਜਿਹੜਾ ਸਕੂਲ ਹੈ ਉਹ ਆਜ਼ਾਦੀ ਤੋਂ ਪਹਿਲਾਂ ਦਾ ਹੈ ਤੇ ਅੰਗਰੇਜ਼ਾਂ ਦੇ ਵੇਲੇ ਦਾ ਸਕੂਲ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ ਹਰਿਆਣਾ ਕਸਬੇ ਦੇ ਵਿੱਚ ਸਥਿਤ ਆ ਵੱਡੀ ਸਾਰੀ ਬਿਲਡਿੰਗ ਜਿਹੜੀ ਦਿਖਾਈ ਦੇ ਰਹੀ ਹੈ ਇਸ ਸਕੂਲ ਦੀ। ਅ, ਸਕੂਲ ਦੇ ਨਾਲ ਆਪਾਂ ਦੇਖਾਂਗੇ ਬਹੁਤ ਪੁਰਾਣੀ ਜਿਹੜੀ ਬਿਲਡਿੰਗ ਹੈ ਉਹ ਵੀ ਰੈਨੋਵੇਟ ਕੀਤੀ ਜਾ ਰਹੀ ਹੈ ਤੇ ਵੱਡੀ ਸਾਰੀ ਬਿਲਡਿੰਗ ਜਿਹੜੀ ਹੈ ਇੱਕ ਪਾਸੇ ਦਿਖਾਈ ਦੇ ਰਹੀ ਹੈ। ਕੀ ਇਤਿਹਾਸ ਹੈ ਇਸ ਸਕੂਲ ਦਾ, ਕਿੰਨਾ ਕਾ ਸੱਚ ਲੋਕ ਜਾਣਦੇ ਨੇ, ਕਿੰਨਾ ਕਾ ਸੱਚ ਲੋਕਾਂ ਨੂੰ ਨਹੀਂ ਪਤਾ, ਇਹ ਸਾਰਾ ਕੁਝ ਜਾਣਨ ਵਾਸਤੇ ਅੱਜ ਆਪਾਂ ਗਰਾਊਂਡ ਜ਼ੀਰੋ ਦੇ ਵਿੱਚ ਪਹੁੰਚੇ ਹਾਂ। ਤੇ ਜਿੱਦਾਂ ਲੋਕ ਕਹਿ ਰਹੇ ਨੇ ਕਿ ਇਹ ਇੱਕ ਸੌ ਚੌਵੀ ਪੱਚੀ ਸਾਲ ਪੁਰਾਣਾ ਜਿਹੜਾ ਸਕੂਲ ਹੈ ਉਹ ਹੈ, ਤੇ ਉਸ ਦੇ ਵਾਸਤੇ ਦੇਖੋ ਇੱਥੋਂ ਬੱਸ ਨਿਕਲ ਰਹੀ ਹੈ। ਟਰਾਂਸਪੋਰਟ ਦੀ ਜੇ ਬੱਸ ਦੀ ਮੈਂ ਗੱਲ ਕਰਾਂ ਤਾਂ ਟਰਾਂਸਪੋਰਟ ਦੀ ਸੇਵਾਵਾਂ ਵਧੀਆ, ਅੰਦਰ ਅਟੈਂਡੈਂਟ ਵੀ ਨਜ਼ਰ ਆ ਰਹੇ ਨੇ ਜੋ ਕਿ ਨਿਆਣਿਆਂ ਨੂੰ ਬੱਸ ਦੇ ਵਿੱਚ ਚੜ੍ਹਾਉਂਦੇ ਤੇ ਉਤਾਰਦੇ ਨੇ। ਤੇ ਦੂਜੇ ਪਾਸੇ ਮੈਂ ਗੱਲ ਕਰਾਂਗਾ, ਇੱਥੇ ਕੁਛ ਇੱਥੇ ਲੋਕਲ ਲੋਕ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਆਪਾਂ ਕਰਦੇ ਹਾਂ ਅ, ਕੀ ਕੁਛ ਕਿੰਨਾ ਕਾ ਸੱਚ ਹੈ। ਅ, ਭਾਈ ਸਾਹਿਬ, ਕੀ ਨਾਮ ਜੀ ਆਪਣਾ ਜੀ?
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ।
ਹਾਂ ਗੁਰਨਾਮ ਜੀ, ਤੁਸੀਂ ਕਿੱਥੇ ਰਹਿੰਦੇ ਹੋ?
ਮੇਰਾ ਤਖਣੀ ਪਿੰਡ ਹੈ ਜੀ।
ਤਖਣੀ ਪਿੰਡ ਹੈ।
ਹੂੰ।
ਤੇ ਗੁਰਨਾਮ ਜੀ, ਇੱਥੇ ਖੜੇ ਹੋ ਤੁਸੀਂ ਅੱਜ ਸਕੂਲ ਦੇ ਬਾਹਰ, ਕੀ ਚੱਕਰ ਹੈ?
ਉਹ ਬੱਚੇ ਆ ਰਹੇ ਸੀ, ਉਹਨਾਂ ਦੀ ਵੇਟ ਕਰ ਰਹੇ।
ਅੱਛਾ ਗੁਰਨਾਮ ਜੀ, ਇਹ ਦੱਸੋ ਸਕੂਲ ਕਿੰਨਾ ਕਾ ਪੁਰਾਣਾ ਸਕੂਲ ਹੈ ਇਹ?
ਇਹ ਤਾਂ ਜੀ ਅਹ, ਮਤਲਬ ਤੁਸੀਂ ਯਕੀਨ ਮੰਨੋਗੇ, ਇੱਥੇ ਨਾ ਕਿਸੇ ਵੇਲੇ ਅੱਸੀ ਪਚਾਸੀ ਸਾਲ ਦੇ ਬੰਦੇ ਆਏ ਨਾ, ਅਮਰੀਕਾ ਤੋਂ ਆਏ ਸੀਗੇ, ਇੱਥੇ ਮੱਥਾ ਟੇਕਦੇ ਪਏ ਸੀਗੇ। ਮੈਂ ਉਹਨਾਂ ਨੂੰ ਇੱਕ ਮਿੰਟ, ਉਹਨਾਂ ਨੂੰ ਮੈਂ ਕਿਹਾ ਕਿ ਫਿਰ ਤੁਸੀਂ ਇੱਥੇ?
ਹਾਂਜੀ ਹਾਂਜੀ।
ਕਹਿੰਦੇ ਅਸੀਂ ਇੱਥੇ ਪੜ੍ਹ ਕੇ ਗਏ ਹੋਏ ਹਾਂ, ਸਾਡੀਆਂ ਯਾਦਾਂ ਜੁੜੀਆਂ ਨਾ।
ਅਮਰੀਕਾ ਤੋਂ ਬੰਦੇ ਆਏ ਤੇ ਇੱਥੇ ਮੱਥਾ ਟੇਕ।
ਹਾਂ, ਬਜ਼ੁਰਗ ਸੀ ਅੱਸੀ ਪਚਾਸੀ ਸਾਲ ਦੇ ਤੇ ਉਹ ਮੱਥਾ ਟੇਕਦੇ ਪਏ ਸੀ। ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਅੰਕਲ ਤੁਸੀਂ ਮੱਥਾ ਟੇਕਦੇ ਪਏ? ਕਹਿੰਦਾ ਮੈਂ ਸਕੂਲੇ ਪੜ੍ਹ ਕੇ ਗਿਆ। ਤੇ ਹੁਣ ਮੈਂ ਕਹਿੰਦਾ ਜਿੱਦਾਂ ਬੜੇ ਬਿਜ਼ਨਸ ਤਕੜੇ ਚੱਲਦੇ, ਦੁਬਾਰਾ ਆਏ ਸੀ ਇੱਥੇ ਤੇ ਬੜਾ ਅ, ਮਤਲਬ ਅੱਖਾਂ ਵੀ ਨਮ ਹੋਈਆਂ ਉਹਨਾਂ ਦੀਆਂ। ਮੈਂ ਕਿਹਾ ਅੱਛਾ ਜੀ, ਇੰਨਾ ਮਤਲਬ ਪੁਰਾਣਾ ਸਕੂਲ ਹੈ। ਸਾਡੇ ਫਾਦਰ ਸਾਹਿਬ ਵੀ ਆ ਗਏ ਜਿੱਦਾਂ, ਬਹੁਤ ਕਾਫੀ ਪੁਰਾਣਾ ਸਕੂਲ ਹੈ ਜੀ।
ਸੋ ਬਹੁਤ ਪੁਰਾਣਾ ਸਕੂਲ ਹੈ ਤੇ ਇੱਥੇ ਪੜ੍ਹੇ ਨਿਆਣੇ ਜਿਹੜੇ ਉਹ ਅਮਰੀਕਾ 'ਚ ਸੈਟਲ ਨੇ। ਅੱਸੀ ਪਚਾਸੀ ਸਾਲ ਦੇ ਜਿਹੜੇ ਬਜ਼ੁਰਗ ਆ ਕੇ ਇੱਥੇ ਮੱਥਾ ਟੇਕਦੇ ਨੇ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੰਦਰ ਸਕੂਲ ਦੇ ਵਿੱਚ ਤੇ ਕੋਸ਼ਿਸ਼ ਕਰਦੇ ਹਾਂ ਜਾਣਨ ਦੀ ਕਿੰਨਾ ਕੁ ਇਤਿਹਾਸ ਜਿਹੜਾ ਆ ਇਸ ਸਕੂਲ ਦਾ ਪੁਰਾਣਾ ਹੈ, ਕਿੰਨਾ ਕੁ ਇਤਿਹਾਸ ਜੋ ਕਿ ਸਕੂਲ ਜਿਹੜਾ ਹੈ ਉਹ ਅ, ਅੱਜ ਇੱਥੇ ਆ। ਦੂਜੇ ਪਾਸੇ ਜੇ ਮੈਂ ਗੱਲ ਕਰਾਂ ਤੇ ਇਹਨਾਂ ਦੀ ਡਿਊਟੀ ਹੈ ਇੱਥੇ ਸਿਕਿਉਰਿਟੀ ਗਾਰਡ ਨੇ, ਤੇ ਇਹ ਇੱਥੇ ਕਹਿ ਰਹੇ ਕਿ ਐਂਟਰੀ ਕਰਕੇ ਹੀ ਤੁਸੀਂ ਅੰਦਰ ਜਾ ਸਕਦੇ ਹੋ। ਸੋ ਲਓ ਆਪਾਂ ਇਹਨਾਂ ਦੇ ਰੂਲ ਨੂੰ ਫੋਲੋ ਕਰਦੇ ਹੋਏ ਐਂਟਰੀ ਕਰ ਦਿੰਦੇ ਆ। ਸੋ ਜੇ ਗੱਲ ਕਰੀਏ ਆਪਾਂ ਸਿਕਿਉਰਿਟੀ ਦੀ ਤਾਂ ਇਹ ਆਪਣੀ ਡਿਊਟੀ ਪੂਰੀ ਨਿਭਾਉਂਦੇ ਨਜ਼ਰ ਆ ਰਹੇ ਨੇ।
ਹਾਂਜੀ।
ਇਹਨਾਂ ਨੇ ਅੱਗੇ ਫੋਨ ਕਰਤਾ ਆ।
ਹਾਂਜੀ, ਇਹ ਸਰ, ਇਹਨੂੰ ਸਟਾਪ ਕਰੋ, ਬੰਦ ਕਰੋ ਇਹਨੂੰ। ਹਾਂਜੀ
ਭਾਈ ਸਾਹਿਬ, ਮੇਰੇ ਨਾਲ ਗੱਲ ਕਰੋ ਇੱਕ ਵਾਰੀ, ਮੈਨੂੰ ਦੱਸੋ ਇੱਥੇ ਪੂਰਾ ਪੰਜਾਬ, ਪੂਰਾ ਭਾਰਤ, ਪੂਰਾ ਇੰਡੀਆ, ਪੂਰਾ ਵਰਲਡ ਜਾਣਨਾ ਚਾਹੁੰਦਾ ਸਕੂਲ ਬਾਰੇ, ਤੁਸੀਂ ਕਹਿ ਰਹੇ ਬੰਦ ਕਰੋ।
ਹਾਂਜੀ ਸਰ, ਇਹ ਆਪਾਂ ਸਕੂਲ ਬਾਰੇ ਜ਼ਰੂਰ ਤੁਹਾਨੂੰ ਦੱਸਾਂਗੇ, ਪਰ ਇੱਕ ਪ੍ਰੋਟੋਕਾਲ ਹੁੰਦਾ ਆ।
ਜੀ।
ਸਾਨੂੰ ਪਹਿਲਾਂ ਇਹ ਦੱਸੋ ਤੁਸੀਂ ਕਿੱਧਰੋਂ ਆਏ ਆ ਜੀ?
ਭਾਈ ਸਾਹਿਬ, ਆਪਾਂ ਆਏ ਹਾਂ G B C update ਤੋਂ ਤੇ ਆਪਾਂ ਪੰਜਾਬ ਦਾ ਇਤਿਹਾਸ ਜਿਹੜਾ ਆ, ਹੁਸ਼ਿਆਰਪੁਰ ਦਾ ਜਿਹੜਾ ਇਤਿਹਾਸ ਹੈ, ਜਿਹੜੇ ਹਿਸਟੋਰੀਕਲ ਪਲੇਸਿਸ ਆ, ਉਹ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਤਾਂ ਅੱਜ ਆਪਾਂ ਸਾਰੀ ਕਵਰੇਜ ਕਰਨ ਪਹੁੰਚੇ ਹਾਂ।
ਚਲੋ, ਇਹ ਤੁਹਾਡਾ ਵੇ ਨਹੀਂ ਮੈਨੂੰ ਅੱਛਾ ਲੱਗਾ, ਮੈਂ ਤਾਂ ਤੁਹਾਨੂੰ ਬੋਲਿਆ। ਬਟ ਜੇ ਹੁਣ ਤੁਸੀਂ ਆਏ ਆ, ਇੰਨੀ ਦੂਰੋਂ ਆਏ ਆ, ਤਾਂ ਆਪਾਂ ਜ਼ਰੂਰ ਸਕੂਲ ਬਾਰੇ ਦੱਸਾਂਗੇ।
ਸੋ ਸਰ, ਸਾਨੂੰ ਪਲੀਜ਼ ਦੱਸੋ ਇਹ ਸਕੂਲ ਕਿੰਨਾ ਕਾ ਪੁਰਾਣਾ ਸਕੂਲ ਹੈ ਇਹ?
ਸਰ, ਇਹ ਦੇਖੋ, ਇਹ ਸਕੂਲ ਜਿਹੜਾ ਹੈਗਾ ਇਹ ਆਜ਼ਾਦੀ ਤੋਂ ਪਹਿਲਾਂ ਦਾ ਸਕੂਲ ਆ ਜੀ। ਆਜ਼ਾਦੀ ਤੋਂ ਪਹਿਲਾਂ ਬਣਿਆ ਹੋਇਆ ਸਕੂਲ ਆ ਔਰ ਇਸ ਸਕੂਲ ਦੇ ਵਿੱਚ ਕਾਫੀ ਇਤਿਹਾਸ ਜੁੜਿਆ ਹੋਇਆ ਇਸ ਸਕੂਲ ਦੇ ਨਾਲ, ਕਿਉਂਕਿ ਉੱਨੀ ਸੌ ਇੱਕ ਦੇ ਵਿੱਚ ਇਹ ਸਕੂਲ ਬਣਨਾ ਸਟਾਰਟ ਹੋਇਆ ਸੀਗਾ, ਤਾਂ ਉੱਨੀ ਸੌ ਚੌਦਾਂ ਦੇ ਵਿੱਚ ਇਹ ਸਕੂਲ ਬਣ ਕੇ ਰੈਡੀ ਹੋ ਗਿਆ ਸੀਗਾ, ਠੀਕ ਹੈ। ਤਾਂ ਇੱਥੋਂ ਜੋ ਵੀ ਪੜ੍ਹ ਕੇ ਗਏ ਆ, ਜਿੰਨੇ ਵੀ ਸਟੂਡੈਂਟ ਪੜ੍ਹ ਕੇ ਗਏ ਆ, ਉਹਨਾਂ ਦੇ ਜ਼ਿਹਨ ਦੇ ਵਿੱਚ ਹਾਲੇ ਤੱਕ ਇਸ ਸਕੂਲ ਦੀਆਂ ਯਾਦਾਂ ਜੁੜੀਆਂ ਹੋਈਆਂ ਆ, ਉਹਨਾਂ ਦੀਆਂ ਮੈਮਰੀਆਂ ਜੁੜੀਆਂ ਹੋਈਆਂ।
ਉੱਨੀ ਸੌ ਇੱਕ ਦੇ ਵਿੱਚ ਸਕੂਲ ਬਣਨਾ ਸਟਾਰਟ ਹੋ ਗਿਆ ਤੇ ਉੱਨੀ ਸੌ ਚੌਦਾਂ ਦੇ ਵਿੱਚ
ਉੱਨੀ ਸੌ ਚੌਦਾਂ ਤੱਕ ਉਹ ਬਣ ਚੁੱਕਾ ਸੀਗਾ।
ਬਣ ਚੁੱਕਾ ਸੀਗਾ। ਬਹੁਤ ਸੋਹਣਾ।
ਹਾਂ, ਆਇਓ ਤੁਹਾਨੂੰ ਮੈਂ ਜਿਹੜਾ ਸਟੋਨ ਲੱਗਾ ਹੋਇਆ ਹੈ ਉਹ ਦਿਖਾ ਦਿੰਦਾ ਆ ਤੁਹਾਨੂੰ। ਜੇ
ਦੇਖੋ, ਇਸ ਨੂੰ ਆਪਾਂ ਪ੍ਰੂਫ ਕਿੱਦਾਂ ਕਰਾਂਗੇ ਕਿ ਉੱਨੀ ਸੌ ਇੱਕ ਤੋਂ ਬਣਨਾ ਸਕੂਲ ਸ਼ੁਰੂ ਹੋਇਆ ਤੇ ਉੱਨੀ ਸੌ ਚੌਦਾਂ ਦੇ ਵਿੱਚ ਸਕੂਲ ਬਣ ਕੇ ਤਿਆਰ ਹੋ ਗਿਆ।
ਦੇਖੋ, ਇਹ ਸਟੋਨ ਲੱਗਾ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ ਕੈਮਰਾ ਫੋਕਸ ਕਰਕੇ।
ਆ ਲਓ, ਬਹੁਤ ਸੋਹਣਾ।
ਹਾਂਜੀ,
ਆ ਲਓ ਜੀ, ਇਹ ਪੱਥਰ, ਉਹ ਕਹਿੰਦੇ ਨਾ ਪੱਥਰ ਪੇ ਲਿਖੇ ਨਾਮ ਕਭੀ ਮਿਟਤੇ ਨਹੀਂ, ਇਹ ਉਹੀ ਪੱਥਰ ਹੈ ਜਿਹੜਾ ਸਵਾ ਸੌ ਸਾਲ ਤੋਂ ਅਮਰ ਹੋਇਆ ਪਿਆ। ਤੇ ਇੱਥੇ ਤੁਸੀਂ ਦੇਖੋਗੇ this foundation stone Anglo Sanskrit School Haryana, ਤੇ ਇਹ ਉੱਨੀ ਸੌ ਚੌਦਾਂ ਨੌਂ ਜਨਵਰੀ ਉੱਨੀ ਸੌ ਚੌਦਾਂ ਐਸਟੈਬਲਿਸ਼ਡ ਜਿਹੜੀ ਹੈ ਹੋ ਚੁੱਕੀ ਹੈ, ਬਣ ਕੇ ਜਿਹੜੀ ਤਿਆਰ ਹੈ ਉਹ ਹੋ ਚੁੱਕੀ ਹੈ।
ਸਾਡੇ ਕੋਲ ਪੇਰੈਂਟਸ ਦੀ ਇੰਨੀਆਂ ਡਿਮਾਂਡਸ ਆਈਆਂ ਆ ਕਿ ਇਸ ਸਕੂਲ ਨੂੰ ਥੋੜਾ ਹੋਰ ਪਲੱਸ ਟੂ ਤੱਕ ਕੀਤਾ ਜਾਵੇ, ਤਾਂ ਉਹਦੇ ਲਈ ਸਾਡੇ ਜਿਹੜੀ ਇਹ ਬਿਲਡਿੰਗ ਹੈ ਇਹਨੂੰ ਰੈਨੋਵੇਟ ਆਪਾਂ ਕਰਵਾ ਰਹੇ ਹਾਂ। ਤਾਂ ਤੁਸੀਂ ਸ- ਤੁਹਾਡੇ ਲਈ ਬਹੁਤ ਇੱਕ ਅੱਛੀ ਖਬਰ ਹੈ ਕਿ ਸਾਡੇ ਮੈਨੇਜਮੈਂਟ ਕਮੇਟੀ ਦੇ ਮੈਂਬਰ ਡਾਕਟਰ ਸੀ ਵੀ ਅਰੋੜਾ ਜੀ ਵੀ ਸਾਡੇ ਵਿੱਚ ਮੌਜੂਦ ਆ।
ਅੱਛਾ,
ਤਾਂ ਹਾਂਜੀ, ਤਾਂ ਉਹਨਾਂ ਕੋਲੋਂ ਵੀ ਆਪਾਂ ਥੋੜੀ ਜੀ ਇਹਦੇ ਬਾਰੇ ਪੁੱਛਦੇ ਹਾਂ। ਹਾਂਜੀ ਹਾਂਜੀ, ਇਹ ਸਾਡੇ ਸਰ ਹੈ ਜੀ, ਸਾਡੇ D A V college management committee ਦੇ ਮੈਂਬਰ ਸਾਡੇ ਐਂਡ ਸਾਡੇ ਸੁਪਰਵਾਈਜ਼ਰ ਪੀਟੀਏ ਕਮੇਟੀ ਦੇ ਡਾਕਟਰ ਸੀ ਵੀ ਅਰੋੜਾ ਸਰ।
ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਰ ਤੁਸੀਂ ਆਪਣਾ ਆਪ ਨੂੰ ਇੰਟਰੋਡਿਊਸ ਸਾਡੇ ਦਰਸ਼ਕਾਂ ਨਾਲ ਜ਼ਰੂਰ ਕਰ ਦਿਓ।
ਮੈਂ Doctor C V Arora, as a observer deputed by D A V College Managing Committee Hoshiarpur, ਮੈਂ ਇੱਥੇ ਰੂਟੀਨ ਰਿਵਿਊ ਕਰਨ ਲਈ, ਪ੍ਰੋਗਰੈਸ ਰਿਵਿਊ ਕਰਨ ਲਈ ਇੱਥੇ ਮੈਂ ਆਉਂਦਾ ਰਹਿੰਦਾ। ਤੇ ਅੱਜ ਮੈਂ ਜਦੋਂ ਇੱਥੇ ਰਿਵਿਊ ਕਰਨ ਲਈ ਆਇਆ ਤੇ ਮੈਨੂੰ ਪਤਾ ਲੱਗਿਆ ਕਿ ਇੱਥੇ ਜੀਬੀਸੀ ਟੀਮ ਵਿਜ਼ਿਟ ਕਰਨ ਵਾਲੀ ਹੈ। ਤੇ ਪਹਿਲਾਂ ਤਾਂ ਮੈਂ ਆਪਣੀ ਡੀਏਵੀ ਕਾਲਜ ਮੈਨੇਜਿੰਗ ਕਮੇਟੀ ਦੀ ਤਰਫੋਂ, ਆਪਣੀ ਤਰਫੋਂ, ਡੀਏਵੀ ਮਾਡਲ ਸਕੂਲ ਹਰਿਆਣਾ ਦੇ ਸਟਾਫ ਤੇ ਸਮੂਹ ਸਟੂਡੈਂਟ ਦੀ ਤਰਫੋਂ ਮੈਂ ਪੂਰੀ ਤੁਹਾਡੀ ਜੀਬੀਸੀ ਟੀਮ ਦਾ ਨਿੱਘਾ ਇਸ ਸਕੂਲ ਦੇ ਅੰਦਰ ਸਵਾਗਤ ਕਰਦਾ ਹਾਂ।
Thank you so much sir. ਹਾਂ ਸਰ, ਇਹ ਦੱਸੋ ਕਿ ਇਹ ਪੁਰਾਣੀ ਬਿਲਡਿੰਗ ਦੇ ਵਿੱਚ ਇਹ ਤੁਸੀਂ ਇੰਨਾ ਖਰਚਾ ਕਰ ਰਹੇ ਆ, ਕਿਉਂ ਇਹਨੂੰ ਢਾਹ ਕੇ ਤੁਸੀਂ ਨਵੀਂ ਬਿਲਡਿੰਗ ਕਿਉਂ ਨਹੀਂ ਤਿਆਰ ਕਰ ਦਿੱਤੀ?
ਐਕਚੁਅਲੀ ਤੁਸੀਂ ਦੇਖਿਆ ਹੋਣਾ ਐਂਟਰੈਂਸ ਤੇ ਹੀ ਕਿ ਇਸ ਸਕੂਲ ਦੀ ਦੋ ਵਿੰਗਸ ਹੈ।
ਜੀ
ਇੱਕ ਤੁਹਾਨੂੰ ਅਟਰੈਕਟਿਵ ਲੱਗ ਰਹੀ ਹੈ ਫॉर the time being, ਉਹ ਨਿਊ ਬਿਲਡਿੰਗ ਹੈ।
ਜੀ
ਇਹ ਜਿਹੜਾ ਤੁਸੀਂ ਖੜੇ ਹੋ, ਇਹ ਓਲਡ ਵਿੰਗ ਹੈ। ਮੇਰੇ ਖਿਆਲ ਤੁਹਾਨੂੰ ਹੁਣ ਤੱਕ ਪਤਾ ਲੱਗ ਚੁੱਕਿਆ ਹੋਣਾ ਹੈ ਕਿ ਇਹ ਉੱਨੀ ਸੌ ਚੌਦਾਂ ਦੇ ਵਿੱਚ
ਯੈਸ, ਪ੍ਰਿੰਸੀਪਲ ਸਾਹਿਬ ਜੀ।
ਇਹ ਐਸਟੈਬਲਿਸ਼ ਹੋਈ ਸੀ। ਉਹ ਸਾਡੇ ਜਿਹੜਾ ਫਾਊਂਡੇਸ਼ਨ ਸਟੋਨ ਹੈ, ਉੱਥੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ। ਐਕਚੁਅਲੀ ਇਹ ਹੈ ਕਿ ਵੀ ਬਿਲਡਿੰਗ ਅਸੀਂ ਇਹਨੂੰ ਡਿਮੋਲਿਸ਼ ਕਰ ਸਕਦੇ ਸੀ, ਲੇਕਿਨ ਕਿਉਂਕਿ ਉੱਨੀ ਸੌ ਚੌਦਾਂ ਦਾ ਕਾਲਜ ਹੈ, ਆਜ਼ਾਦੀ ਤੋਂ ਪਹਿਲਾਂ ਦਾ ਕਾਲਜ ਹੈ, ਇੱਥੇ ਜੋ ਸਾਡੇ ਐਲੂਮਨਾਈ ਹੈ, ਉਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉੱਨੀ ਸੌ ਚੌਦਾਂ ਤੋਂ ਲੈ ਕੇ ਉਹਨਾਂ ਦੀ ਕਿੰਨੀ ਜਨਰੇਸ਼ਨ ਇੱਥੋਂ ਪੜ੍ਹ ਚੁੱਕੀ ਹੈ। ਉਹਨਾਂ ਦੇ ਸੈਂਟੀਮੈਂਟਸ, ਉਹਨਾਂ ਦੀ ਇਮੋਸ਼ਨਸ ਇਸ ਇੰਸਟੀਟਿਊਸ਼ਨ ਦੇ ਨਾਲ, ਇਸ ਸਕੂਲ ਦੇ ਨਾਲ ਜੁੜੀ ਹੋਈਆਂ।
ਜੀ,
ਤੇ ਐਕਚੁਅਲੀ ਜਦੋਂ ਇਸ ਨੂੰ ਅਸੀਂ ਡਿਮੋਲਿਸ਼ ਕਰਨ ਦੇ ਬਾਰੇ ਸੋਚਿਆ ਤੇ ਸਾਡੇ ਕੋਲੋਂ ਜਿਹੜੇ ਐਲੂਮਨਾਈ ਹੈ, ਜਿਹੜੇ ਇਸ ਏਰੀਆ ਦੇ ਲੋਕ ਹੈ, ਉਹਨਾਂ ਨੇ ਸਾਡੀ ਮੈਨੇਜਿੰਗ ਕਮੇਟੀ ਨੂੰ, ਉਹਨਾਂ ਨੇ ਸਾਡੇ ਪ੍ਰੈਜ਼ੀਡੈਂਟ ਡਾਕਟਰ ਅਨੂਪ ਕੁਮਾਰ ਜੀ ਨੂੰ ਅਪਰੋਚ ਕੀਤਾ ਕਿ ਵੀ ਇਸ ਬਿਲਡਿੰਗ ਨੂੰ ਡਿਮੋਲਿਸ਼ ਨਾ ਕੀਤਾ ਜਾਵੇ।
ਜੀ।
ਤੇ ਕੇਵਲ ਉਹਨਾਂ ਦੀ ਇਨ ਸੈਂਟੀਮੈਂਟਸ ਨੂੰ ਓਨਰ ਕਰਦੇ ਹੋਏ ਇਸ ਸਕੂਲ ਨੂੰ ਦੁਬਾਰਾ, ਇਸ ਓਲਡ ਵਿੰਗ ਨੂੰ ਦੁਬਾਰਾ ਰੈਨੋਵੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ ਜੀ
ਇਹਦੇ ਲਈ ਪਹਿਲਾਂ ਅਸੀਂ ਕਾਫੀ ਸਾਰੇ ਸਿਵਲ ਇੰਜੀਨੀਅਰ, ਆਰਕੀਟੈਕਟ ਬੁਲਾਏ, ਇਹਦੀ ਸਾਰੀ ਜੋ ਬੀਅਰਿੰਗ ਕੈਪੈਸਿਟੀ ਹੈ ਉਹ ਦੇਖੀ ਤੇ ਉਹਦੇ ਬਾਵਜੂਦ ਹੀ ਅਸੀਂ ਇਹਨੂੰ ਐਜ਼ ਸੱਚ ਜੋ ਇਹਦਾ ਬੇਸਿਕ ਸਟਰਕਚਰ ਹੈ ਉਹਨੂੰ ਅਸੀਂ ਡਿਸਟਰੋਏ ਨਹੀਂ ਕਰ ਰਹੇ।
ਜੀ,
ਕੇਵਲ ਉੱਪਰ ਜਿੱਥੇ ਜਿੱਥੇ ਇਹਦੀ ਨੈਸੈਸਿਟੀ ਹੈ, ਜਿੱਥੇ ਇਹ ਸਾਨੂੰ ਲੱਗਦਾ ਸੀ ਕਿ ਇੱਥੋਂ ਇਹਨੂੰ ਰੀਕਨਸਟਰਕਟ ਹੋਣਾ ਚਾਹੀਦਾ, ਰੀਬਿਲਡ ਹੋਣਾ ਚਾਹੀਦਾ, ਉਹ ਸਾਰਾ ਅਸੀਂ ਇਹਨੂੰ ਰੈਨੋਵੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ,
ਹਾਲਾਂਕਿ ਯਦੀ ਇਹਦੀ ਜਗ੍ਹਾ ਅਸੀਂ ਨਵਾਂ ਬਲੋਕ ਤਿਆਰ ਕਰਦੇ ਤੇ ਸਾਡਾ ਖਰਚਾ ਘੱਟ ਹੋਣਾ ਸੀ, ਕੇਵਲ ਸੈਂਟੀਮੈਂਟਸ ਨੂੰ ਆਨਰ ਕਰਨ ਲਈ, ਉਹਨਾਂ ਦੀ ਇਮੋਸ਼ਨਸ ਨੂੰ ਆਨਰ ਕਰਨ ਲਈ ਸਾਨੂੰ ਇਹ ਸਾਰਾ ਇਤਨਾ ਸਾਰਾ ਖਰਚਾ ਬੀਅਰ ਕਰਨਾ ਪੈ ਰਿਹਾ।
ਘੱਟ ਹੋਣਾ ਸੀ। ਜੀ ਹਾਂ। ਮਤਲਬ D A V ਇੰਸਟੀਚਿਊਟ ਜਿਹੜੀ ਹੈ ਉਹ ਵਿਦਿਆਰਥੀਆਂ ਦੇ ਸੈਂਟੀਮੈਂਟ ਨਾਲ ਵੀ ਜੁੜੀ ਹੋਈ ਹੈ।
ਬਿਲਕੁਲ ਜੁੜੀ ਹੋਈ ਹੈ ਜੀ, ਬਿਲਕੁਲ ਸਟਰੋਂਗਲੀ ਜੁੜੀ ਹੋਈ ਹੈ। ਕਾਫੀ ਅੱਛੀ ਬੌਂਡਿੰਗ ਹੈ ਔਰ ਕਾਫੀ ਪ੍ਰੈਸ਼ਰ ਰਹਿੰਦਾ ਸਾਡਾ, ਸਾਡੇ ਐਲੂਮਨਾਈ ਦਾ ਸਾਡੇ ਉੱਪਰ ਵੀ ਇਹ ਕਰਨਾ ਹੈ ਜੀ, ਇਹ ਨਹੀਂ ਕਰਨਾ। ਕਈ ਜਿਹੜੇ ਪੰਜਾਹ ਪੰਜਾਹ, ਸੱਠ ਸੱਠ, ਸੌ ਸੌ ਸਾਲ ਦੇ ਜਿਹੜੇ ਬਜ਼ੁਰਗ ਹੈ ਉਹ ਇੱਥੇ ਆਉਂਦੇ ਹੈ ਔਰ ਆ ਕੇ ਇੱਥੇ ਹਾਲ ਦੇ ਅੰਦਰ, ਇੱਥੇ ਕਮਰਿਆਂ ਦੇ ਅੰਦਰ ਆ ਕੇ ਦੇਖਦੇ ਕਿ ਇੱਥੇ ਮੈਂ ਬੈਠਦਾ ਹੁੰਦਾ ਸੀ। ਤੇ ਉਨ ਇਮੋਸ਼ਨਸ ਦੇ ਕਾਰਨ ਹੀ ਅਸੀਂ ਇਹ ਸਾਰਾ ਕੁਝ ਰੀਕਨਸਟਰਕਟ ਕਰ ਰਹੇ ਹਾਂ, ਰੈਨੋਵੇਟ ਕਰ ਰਹੇ ਹਾਂ। ਹਾਲਾਂਕਿ ਇਸ ਦੇ ਵਿੱਚ ਤੁਸੀਂ ਦੇਖੋਗੇ ਕਿ ਕਾਫੀ ਸਾਰਾ ਇਨਵੋਲਵਮੈਂਟ ਹੈ ਐਕਸਪੈਂਡੀਚਰ ਦੀ, ਲੇਕਿਨ ਮੈਂ ਇੱਥੇ ਦੱਸਾਂਗਾ ਤੁਹਾਨੂੰ ਕਿ ਸਾਡੇ ਜਿਹੜੇ ਪ੍ਰੈਜ਼ੀਡੈਂਟ ਹੈ ਡਾਕਟਰ ਅਨੂਪ ਕੁਮਾਰ ਜੀ, ਉਹਨਾਂ ਦੇ ਸਖਤ ਆਦੇਸ਼ ਹੈ ਕਿ ਫੰਡਸ ਦੀ ਕੋਈ ਲਿਮਿਟ ਨਹੀਂ ਰਹਿਣ ਦਿੱਤੀ ਜਾਏ, ਜਿੱਥੋਂ ਮਰਜ਼ੀ ਮੈਨੇਜ ਕਰੋ, ਲੇਕਿਨ ਇਹ ਇੱਕ ਸੈਂਟਰ ਆਫ ਐਕਸਲੈਂਸ ਦੁਬਾਰਾ ਫਿਰ ਤਿਆਰ ਕਰਨਾ।
ਜੀ,
ਤੇ ਇਸੇ ਲਈ ਉਹਨਾਂ ਤੋਂ ਧਿਆਨ ਵਿੱਚ ਰੱਖਦੇ ਹੋਏ ਅਸੀਂ ਸਾਰੇ ਲੱਗੇ ਹੋਏ ਹਾਂ। ਤੇ ਤੁਹਾਨੂੰ ਮੈਂ ਦਿਖਾਣਾ ਇੱਥੇ ਕਿ ਕੀ ਕੁਛ ਇੱਥੇ ਰੈਨੋਵੇਟ ਹੋ ਰਿਹਾ।
ਜੀ ਬਿਲਕੁਲ ਸਰ। ਸੋ ਹੁਣ ਆਪਾਂ ਜਿਹੜੀ ਪੁਰਾਣੀ ਬਿਲਡਿੰਗ ਹੈ ਉੱਨੀ ਸੌ ਚੌਦਾਂ ਦੀ ਬਣੀ ਹੋਈ, ਉਸ ਦੇ ਵਿੱਚ ਘੁੰਮ ਰਹੇ ਹਾਂ ਤੇ ਨਾਲ ਸਾਡੇ ਨੇ ਸੀ ਵੀ ਅਰੋੜਾ ਜੀ। ਸੋ ਇਹ ਹੁਣ ਸਾਨੂੰ ਜਿਹੜੀ ਉੱਨੀ ਸੌ ਚੌਦਾਂ ਦੇ ਜਿਹੜੇ ਬੱਚੇ ਉਸ ਟਾਈਮ ਬੈਚ ਦੇ ਜਿਹੜੇ ਬੱਚੇ ਪੜ੍ਹੇ, ਜੋ ਕਿ ਹੁਣ ਸੱਤਰ ਅੱਸੀ ਸਾਲ ਸੌ ਸਾਲ ਦੇ ਕਰੀਬ, ਜਿੱਦਾਂ ਇਹਨਾਂ ਨੇ ਦੱਸਿਆ ਕਿ ਬਜ਼ੁਰਗ ਇੱਥੇ ਆ ਕੇ ਜੁੜਦੇ ਨੇ। ਜੀ ਸਰ, ਇਹ ਕੀ ਤਿਆਰ ਕੀਤਾ ਜਾ ਰਿਹਾ?
ਇਹ ਮਲਟੀਪਰਪਜ਼ ਹਾਲ ਹੈ।
ਮਲਟੀ
ਇਹ ਐਗਜ਼ਾਮੀਨੇਸ਼ਨ ਲਈ ਵੀ ਯੂਜ਼ ਹੋ ਸਕਦਾ ਹੈ, ਸਪੋਰਟਸ ਲਈ ਵੀ ਯੂਜ਼ ਹੋ ਸਕਦਾ ਹੈ, ਛੋਟੇ ਬੱਚਿਆਂ ਲਈ ਜਿਹੜੇ ਇੰਡੋਰ ਗੇਮਸ ਹੈ, ਇੰਡੋਰ ਐਕਟੀਵਿਟੀਜ਼ ਹੈ, ਉਹਨਾਂ ਲਈ ਵੀ ਯੂਜ਼ ਹੋ ਸਕਦਾ।
ਜੀ ਜੀ ਜੀ
ਤੇ ਇਹਦੇ ਲਈ ਇਹਨੂੰ ਸਾਰਾ ਦੁਬਾਰਾ ਨਵੀਂ ਰੂਪ ਰੇਖਾ ਇਹਨੂੰ ਦੇ ਦੇ ਦਿੱਤੀ ਗਈ ਹੈ ਤੇ ਕਾਫੀ ਸਾਰਾ ਕੰਮ ਚੱਲ ਰਿਹਾ, ਕਾਫੀ ਹੋਣ ਵਾਲਾ ਹੈ।
ਬਿਲਕੁਲ,
ਜਦੋਂ ਅੱਜ ਤਾਂ ਤੁਸੀਂ ਸਡਨਲੀ ਆ ਗਏ ਹੋ, ਲੇਕਿਨ ਯਦਿ ਤੁਸੀਂ ਫਿਰ ਦੋ ਮਹੀਨੇ ਬਾਅਦ ਇੱਥੇ ਆਓਗੇ ਤੇ ਬਿਲਕੁਲ ਟੋਟਲੀ ਹੋਰ ਵੀ ਤੁਹਾਨੂੰ ਕਾਫੀ ਸਾਰਾ ਚੇਂਜ ਮਿਲੇਗਾ।
ਕੀ ਬਾਤ ਹੈ ਸਰ। ਇਸ ਦੇ ਨਾਲ ਨਾਲ ਹੋਰ ਕੀ ਤਿਆਰ ਕਰ ਰਹੇ ਹਾਂ ਆਪਾਂ?
ਹੋਰ ਤੁਸੀਂ ਅੱਗੇ ਆ ਕੇ ਦੇਖੋਗੇ,
ਜੀ
ਐਕਚੁਅਲੀ ਅਸੀਂ ਇਸ ਬਿਲਡਿੰਗ ਦੇ ਅੰਦਰ ਕੋਈ ਜ਼ਿਆਦਾ ਲੋਡ ਨਹੀਂ ਪਾ ਰਹੇ।
ਜੀ
ਅਸੀਂ ਕੇਵਲ ਇੱਥੇ ਇਹਨੂੰ ਪ੍ਰੈਕਟੀਕਲ ਜਿਹੜੀ ਲੈਬਸ ਹੈ ਸਾਡੀ, ਉਹ ਇੱਥੇ ਬਣਾ ਰਹੇ ਹਾਂ, ਲਾਇਬ੍ਰੇਰੀ ਬਣਾ ਰਹੇ ਹਾਂ।
ਜੀ,
ਇਹ ਸਾਡੀ ਕੰਪਿਊਟਰ ਲੈਬ ਬਣ ਰਹੀ ਹੈ, ਦੋ ਕੰਪਿਊਟਰ ਲੈਬ ਬਣ ਰਹੀਆਂ ਔਰ ਇਨ ਕੰਪਿਊਟਰ ਲੈਬ ਦੇ ਲਗਭਗ ਅਸੀਂ ਚਾਲੀ ਕੰਪਿਊਟਰ ਪਰਚੇਜ਼ ਕੀਤੇ ਹੈ, ਬਿਲਕੁਲ ਬ੍ਰਾਂਡਡ।
ਵਾਹ,
ਮੈਂ ਗਾਰੰਟੀ ਨਾਲ ਕਹਿ ਸਕਦਾ ਕਿ ਇਹ ਜੋ ਇਨਫਰਾਸਟ੍ਰਕਚਰ ਤਿਆਰ ਕੀਤੀ ਜਾ ਰਹੀ ਹੈ, ਇਹ ਤੁਹਾਨੂੰ ਕਿਸੇ ਵੀ ਇਸ ਏਰੀਆ ਦੇ ਸਕੂਲ ਜਾਂ ਕਾਲਜਿਸ ਦੇ ਵਿੱਚ ਅਵੇਲੇਬਲ ਨਹੀਂ ਹੋਊਗੀ।
ਨਹੀਂ ਹੋਏਗਾ, ਬਿਲਕੁਲ ਸਹੀ ਹੈ,
ਇਹ ਕੰਪਿਊਟਰ ਦੀ ਇੱਕ ਲੈਬ ਹੈ, ਇਹਦੇ ਨਾਲ ਹੀ ਫਿਰ ਦੂਸਰੀ ਲੈਬ ਹੈ। ਇੱਧਰ ਹੀ ਨਾਲ ਸਾਡੇ ਲਾਇਬ੍ਰੇਰੀ ਬਣ ਰਹੀ ਹੈ।
ਬਹੁਤ ਸੋਹਣਾ ਜੀ।
ਇਹ ਲਾਇਬ੍ਰੇਰੀ ਦਾ ਜੂਨੀਅਰ ਵਿੰਗ ਦਾ ਕਮਰਾ ਹੈ,
ਰਾਈਟ ਸਰ,
ਠੀਕ ਹੈ। ਇੱਧਰ ਸੀਨੀਅਰ ਵਿੰਗ, ਇਹ ਸੀਨੀਅਰ ਬੱਚਿਆਂ ਲਈ, ਮਤਲਬ ਸੈਕੰਡਰੀ ਔਰ ਸੀਨੀਅਰ ਸੈਕੰਡਰੀ ਲਈ ਹੈ ਨਾ, ਉਹ ਫਿਰ ਐਲੀਮੈਂਟਰੀ ਤੱਕ, ਇਸ ਤਰ੍ਹਾਂ ਦੋ ਦੇ ਵਿੱਚ ਡਿਵੀਜ਼ਨ ਕਰ ਦਿੱਤਾ ਹੈ।
right sir, senior secondary,
ਇਹ ਲਾਇਬ੍ਰੇਰੀ ਲਈ ਹੈ। ਇਹ ਲਾਇਬ੍ਰੇਰੀ ਔਰ ਸਾਡੀ computer lab fully air conditioned ਹੋਣਗੀਆਂ।
Very good sir. ਹੁਣ ਥੋੜ੍ਹਾ ਜਿਹਾ ਨਵੀਂ ਬਿਲਡਿੰਗ ਵੱਲ ਵੀ ਲੈ ਚਲੋ ਸਰ, ਉਹਦੇ ਵੀ ਦਰਸ਼ਨ ਕਰਾ ਦਿਓ ਸਾਡੇ ਦਰਸ਼ਕਾਂ ਨੂੰ, ਉਸ ਬਾਰੇ ਵੀ ਥੋੜ੍ਹਾ ਜਿਹਾ ਬਤਾ ਦਿਓ। ਤੇ ਸਰ ਜਿਹੜੇ ਫਿਰ ਵੱਖ-ਵੱਖ ਕੰਟਰੀਆਂ ਦੇ ਵਿੱਚ ਸਟੂਡੈਂਟ ਇੱਥੇ ਦੇ ਰਹਿ ਰਹੇ ਨੇ, ਐਲੂਮਨਾਈ ਜਿਹੜੇ ਰਹਿ ਰਹੇ ਨੇ, ਉਹ ਫਿਰ ਜਦੋਂ ਇੱਥੇ ਆਉਂਦੇ ਆ ਫਿਰ ਉਹ ਤੁਹਾਨੂੰ ਕਿਹੋ ਜਿਹਾ ਫੀਡਬੈਕ ਦਿੰਦੇ ਆ?
ਉਹਨਾਂ ਦਾ ਹੀ ਜੋ ਫੀਡਬੈਕ ਮਿਲਦਾ ਹੈ, ਉਹਦੇ ਕਾਰਨ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਜੀ ਵਾਹ,
ਉਹ ਇਹ ਦੱਸਦੇ ਆ ਕਿ ਇਹ ਜਿਹੜਾ ਕਿਸੇ ਟਾਈਮ ਤੇ ਇਹ ਸਾਡਾ ਸੈਂਟਰ ਜੋ ਸਟੱਡੀ ਲਈ ਸੀ, ਉਹ ਸੈਂਟਰ ਆਫ ਐਕਸਲੈਂਸ ਸੀ।
ਹੈ ਨਾ? ਇੱਥੋਂ ਕੇਵਲ ਹਰਿਆਣਾ ਦੇ ਹੀ ਨਹੀਂ, ਈਵਨ ਹਿਮਾਚਲ ਦੇ ਵੀ ਲਗਭਗ ਚਾਲੀ ਤੋਂ ਪੰਜਾਹ ਕਿਲੋਮੀਟਰ ਦੇ ਜਿਹੜੇ ਸਟੂਡੈਂਟ ਸੀ, ਉਹ ਇੱਥੇ ਆਉਂਦੇ ਸੀ।
ਹਾਂ, ਨੇੜੇ ਤੇੜੇ ਪੰਜਾਹ ਕਿਲੋਮੀਟਰ ਦੇ ਜਿਹੜੇ ਬੱਚੇ ਆ ਉਹ ਇੱਥੇ ਆ ਕੇ ਪੜ੍ਹਦੇ।
ਬਿਲਕੁਲ ਬਿਲਕੁਲ ਇੱਥੇ ਆ ਕੇ ਪੜ੍ਹਦੇ ਸੀ। ਤੇ ਹੁਣ ਵੀ ਸਾਡੀ ਇਹੀ ਮਤਲਬ ਜੋ ਐਫਰਟਸ ਕਰ ਰਹੇ ਹਾਂ, ਇਹੀ ਹੈ ਕਿ ਇਹ ਸੈਂਟਰ ਆਫ ਐਕਸਲੈਂਸ ਕੇਵਲ ਐਕੈਡੈਮਿਕਸ ਹੀ ਨਾ ਹੋਏ, ਅਸੀਂ ਇਹਨੂੰ ਸਪੋਰਟਸ, ਐਕੈਡੈਮਿਕ ਦੇ ਵਿੱਚ ਤਾਂ ਕਰਾਂਗੇ ਹੀ ਕਰਾਂਗੇ, ਲੇਕਿਨ ਇਹਦੋਂ ਜਿਹੜੀ ਦੂਸਰੀ ਐਕਟੀਵਿਟੀ ਹੈ, ਕੋ ਕਰਿਕੂਲਰ ਐਕਟੀਵਿਟੀਜ਼, ਮੋਰਲ ਡਿਊਟੀਜ਼, ਇਹ ਸਾਰਾ ਕੁਝ ਇੱਥੇ ਬੱਚਿਆਂ ਦੇ ਅੰਦਰ ਅਸੀਂ ਇਨਕਲਕੇਟ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂ, Very good sir. ਮੈਂ ਆਪਣੇ ਦਰਸ਼ਕਾਂ ਨੂੰ ਦੱਸਦੇ ਚੱਲਾਂ ਕਿ ਨਾਲੰਦਾ ਯੂਨੀਵਰਸਿਟੀ ਦੇ ਵਿੱਚ ਵੱਖ-ਵੱਖ ਕੰਟਰੀਆਂ ਤੋਂ ਬੱਚੇ ਆ ਕੇ ਜਿਹੜੇ ਆ ਉਹ ਪੜ੍ਹਾਈ ਕਰਦੇ ਸਨ ਤੇ ਇਸ ਸਕੂਲ ਦੇ ਵਿੱਚ ਵੱਖ-ਵੱਖ ਸਟੇਟਾਂ ਤੋਂ ਬੱਚੇ ਆ ਕੇ ਪੜ੍ਹਦੇ ਸਨ। ਸੋ ਪੰਜਾਬ ਦੇ ਨਾਲ-ਨਾਲ ਹਿਮਾਚਲ ਸਟੇਟ ਦੇ। ਸਰ ਹਾਂਜੀ, ਇਹ ਜਿਹੜੀ ਨਵੀਂ ਬਿਲਡਿੰਗ ਹੈ ਜੀ,
ਇਹ ਨਿਊ ਵਿੰਗ ਹੈ। ਇਹ ਤੁਸੀਂ ਜਿਸ ਤਰ੍ਹਾਂ ਬੋਰਡ ਦੇ ਉੱਪਰ ਦੇਖ ਰਹੇ ਹੋ, ਇਹ ਫੋਰਥ ਅਪ੍ਰੈਲ ਦੋ ਹਜ਼ਾਰ ਉੱਨੀ ਦੇ ਵਿੱਚ ਇਹਦਾ ਉਦਘਾਟਨ ਕੀਤਾ ਗਿਆ ਸੀ। ਇਹ ਨਿਊ ਵਿੰਗ ਹੈ, ਨਿਊਲੀ ਬਿਲਟ ਹੈ। ਇਹਦੇ ਅੰਦਰ ਜੋ ਵੀ ਲੇਟੈਸਟ C B S E ਦੇ accordingly, Punjab school education board ਦੇ ਅਕੋਰਡਿੰਗਲੀ ਜੋ ਵੀ ਫੈਸਿਲਿਟੀ ਚਾਹੀਦੀਆਂ, ਉਹ ਸਭ ਇਹਦੇ ਅੰਦਰ ਅਵੇਲੇਬਲ ਹੈ।
ਕੀ ਬਾਤ ਹੈ।
ਇਹਦੇ ਅੰਦਰ ਫਾਇਰ ਸੇਫਟੀ, ਪੋਲਿਊਸ਼ਨ ਹੈ ਨਾ, ਬਿਲਡਿੰਗ ਸੇਫਟੀ, ਜਿਤਨੀ ਵੀ ਕਲੀਅਰੈਂਸ ਚਾਹੀਦੀ ਹੈ, ਉਹ ਸਾਰੀ ਤਰ੍ਹਾਂ ਦੀ ਕਲੀਅਰੈਂਸ ਇੱਥੋਂ ਲੈ ਲਈ ਗਈ ਹੈ।
ਜਾਣਕਾਰੀ ਇਹ ਵੀ ਹੈ, ਲੋਕਾਂ ਦੇ ਵਿੱਚ ਚਰਚਾ ਵੀ ਹੈ ਕਿ ਸਕੂਲ ਜਿਹੜਾ ਆ ਪਲੱਸ ਟੂ ਤੱਕ ਐਫੀਲੀਏਸ਼ਨ ਲੈ ਰਿਹਾ, ਕਿੰਨਾ ਕੁ ਸੱਚ ਹੈ?
ਖਰਚਾ ਕਾਫੀ ਸਾਰਾ ਹੈ, ਲੇਕਿਨ ਮੈਂ ਫॉर the time being, ਕਿਉਂਕਿ ਇਹ ਸਾਰਾ ਪ੍ਰੈਰੋਗੇਟਿਵ ਡਾਕਟਰ ਸਾਹਿਬ ਦਾ ਹੈ, ਡਾਕਟਰ ਸਾਡੇ ਪ੍ਰੈਜ਼ੀਡੈਂਟ ਸਾਹਿਬ ਦਾ ਹੈ, ਤੇ ਇੱਥੇ ਸਾਨੂੰ ਇਹ ਪਤਾ ਹੈ ਕਿ ਮੈਂ ਕੇਵਲ ਆਬਜ਼ਰਵੇਸ਼ਨ ਦੇਣੀ ਹੁੰਦੀ ਹੈ ਕਿ ਮੈਨੂੰ ਇਸ ਚੀਜ਼ ਦੀ ਰਿਕੁਆਇਰਮੈਂਟ ਹੈ। ਉਹ ਫੰਡਸ ਕਿੱਥੋਂ ਦਿੰਦੇ ਹੈ, ਕਿੱਥੋਂ ਐਲੋਕੇਟ ਕਰਦੇ ਹੈ, ਦੂਸਰੀ ਇੰਸਟੀਟਿਊਸ਼ਨ ਤੋਂ ਲੈਂਦੇ ਹੈ, ਬੈਂਕ ਤੋਂ ਲੋਨ ਲੈਂਦੇ ਹੈ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਹੁੰਦਾ। ਮੈਂ ਤਾਂ ਇਹ ਕਹਿਣਾ ਕਿ ਮੈਨੂੰ ਕੱਲ ਵੀਹ ਲੱਖ ਰੁਪਇਆ ਚਾਹੀਦਾ, ਤਾਂ ਮੈਨੂੰ ਵੀਹ ਲੱਖ ਅਰੇਂਜ ਹੋ ਜਾਂਦਾ।
ਕੀ ਬਾਤ।
ਤਾਂ ਮੈਨੂੰ ਫੰਡ ਦੇ ਬਾਰੇ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ।
ਐਫੀਲੀਏਸ਼ਨ ਲੈਣਾ ਬਹੁਤ ਸੌਖਾ ਰਿਹਾ।
ਬਹੁਤ ਕੰਬਰਸਮ, ਬਹੁਤ ਹੀ ਜਟਿਲ ਕੰਮ ਹੈ। ਐਕਚੁਅਲੀ ਕੀ ਹੈ ਕਿ ਇੱਥੇ ਕੱਲਾ ਕੇਵਲ ਕਿਉਂਕਿ ਐਜੂਕੇਸ਼ਨਲ ਇੰਸਟੀਟਿਊਸ਼ਨ ਹੈ, ਤੇ ਇਕੱਲਾ ਇੱਥੇ ਐਜੂਕੇਸ਼ਨ ਤੋਂ ਹੀ ਕਲੀਅਰੈਂਸ ਲੈਣੀ ਨਹੀਂ ਬਣਦੀ, ਲੇਕਿਨ ਰਾਦਰ ਇਹਦੇ ਕਾਫੀ ਸਾਰੇ ਡਿਪਾਰਟਮੈਂਟ ਇਨਵੋਲਵਡ ਹੈ।
ਹੂੰ,
ਰੈਵਨਿਊ ਡਿਪਾਰਟਮੈਂਟ ਤੋਂ ਕਲੀਅਰੈਂਸ, ਪੋਲਿਊਸ਼ਨ ਕੰਟਰੋਲ ਬੋਰਡ ਤੋਂ ਕਲੀਅਰੈਂਸ, ਪੀਡਬਲਯੂਡੀ ਬੀ ਐਂਡ ਆਰ ਤੋਂ ਕਲੀਅਰੈਂਸ ਹੈ ਨਾ, ਇਸੇ ਤਰ੍ਹਾਂ ਫਾਇਰ ਸੇਫਟੀ ਤੋਂ ਕਲੀਅਰੈਂਸ, ਇਸ ਤਰ੍ਹਾਂ ਕਾਫੀ ਸਾਰੇ ਡਿਪਾਰਟਮੈਂਟ ਹੈ। ਲੇਕਿਨ thank God ਔਰ ਜਿਹੜਾ ਸਾਡਾ ਟੀਮ ਵਰਕ ਹੈ ਮੈਨੇਜਿੰਗ ਕਮੇਟੀ the under the leadership of Doctor Anup Kumar ji, ਇਹ ਸਾਰੀ ਕਲੀਅਰੈਂਸ ਅਸੀਂ ਲੈ ਲਈ ਹੈ।
ਕੀ ਬਾਤ।
ਕੇਵਲ ਇੱਕ ਈਵਨ ਜੋ ਪੀਡਬਲਯੂਡੀ ਦੀ ਓਲਡ ਵਿੰਗ ਦੀ ਜੋ ਸੇਫਟੀ ਵਾਲਾ ਪਾਰਟ ਹੈ, ਉਹ ਵੀ ਅਸੀਂ ਲੈਟਰ ਲੈ ਚੁੱਕੇ ਹਾਂ। ਇਹ ਤਾਂ ਕੇਵਲ ਐਕਸਟਰਾ ਰੈਨੋਵੇਟ ਕਰਕੇ, ਐਕਸਟਰਾ ਮਤਲਬ ਉਹਦੇ ਅੰਦਰ ਫੈਸਿਲਿਟੀ ਦੇ ਕੇ ਉਹਨੂੰ ਦੁਬਾਰਾ ਹੋਰ ਉਹਨੂੰ ਬਿਊਟੀਫਿਕੇਸ਼ਨ ਕਰ ਰਹੇ ਹਾਂ।
ਹੂੰ
ਅਦਰਵਾਈਜ਼ ਕਲੀਅਰੈਂਸ ਸਾਰੀ ਹੋ ਚੁੱਕੀ ਹੈ।
ਹੂੰ
ਤੇ ਉਹ ਸਾਰੇ ਸਰਟੀਫਿਕੇਟ ਸਾਡੇ ਕੋਲ ਅਵੇਲੇਬਲ ਹੈ। ਜਿਸ ਤਰ੍ਹਾਂ ਹੀ ਸਾਡਾ ਇਹ ਬਿਲਡਿੰਗ ਦਾ ਪਾਰਟ ਤਿਆਰ ਹੋ ਜਾਂਦਾ ਹੈ, ਤਾਂ ਇਮੀਡੀਏਟਲੀ ਅਸੀਂ, ਸਾਡਾ ਫਾਈਲ ਵਰਕ ਵੀ ਇਵਨ ਤਿਆਰ ਹੈ। ਸਿੰਪਲੀ ਸਾਡਾ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਪੰਜਾਬ ਦਾ ਹੈ, ਉਹਦੇ ਵਿੱਚ ਅਸੀਂ ਅਪਲਾਈ ਕਰਨਾ ਹੈ। ਪਹਿਲੇ ਸਟੇਟ ਸਾਨੂੰ ਪੰਜਾਬ ਸਟੇਟ ਦੀ ਕਲੀਅਰੈਂਸ ਆਊਗੀ ਐਜੂਕੇਸ਼ਨ ਡਿਪਾਰਟਮੈਂਟ ਤੋਂ, ਫਿਰ ਅਸੀਂ ਸੀਬੀਐਸਈ ਨੂੰ ਕਲੀਅਰੈਂਸ ਲਈ ਭੇਜਾਂਗੇ।
ਕੀ ਬਾਤ ਹੈ ਸਰ, ਇਲਾਕੇ ਭਰ ਦੇ ਲੋਕ ਹੀ ਨਹੀਂ, ਪੂਰੇ ਵਰਲਡ ਦੇ ਲੋਕ ਇਸ ਟਾਈਮ ਤੁਹਾਨੂੰ ਦੇਖ ਰਹੇ ਨੇ, ਤੁਹਾਨੂੰ ਸੁਣ ਰਹੇ ਨੇ। ਕੀ ਕੁਝ ਮੈਸੇਜ ਉਹਨਾਂ ਨੂੰ ਦੇਣਾ ਚਾਹੁੰਦੇ ਨੇ ਚਾਹੁੰਦੇ ਹੋ ਜਿਹੜੇ ਵੱਖ-ਵੱਖ ਕੰਟਰੀਆਂ ਦੇ ਵਿੱਚ ਤੁਹਾਡੇ ਵਿਦਿਆਰਥੀ ਇੱਥੋਂ ਰਹਿ ਰਹੇ ਨੇ?
ਮੈਂ ਉਹਨਾਂ ਨੂੰ ਯਕੀਨ ਦਿਲਾਨਾ ਕਿ ਜਿਸ ਟਾਈਮ ਤੇ ਤੁਸੀਂ ਇਸ ਇੰਸਟੀਚਿਊਸ਼ਨ ਦੇ ਅੰਦਰ ਪੜ੍ਹੇ ਸੀ, ਉਸ ਤੋਂ ਅਸੀਂ ਵਧੀਆ ਫੈਸਿਲਿਟੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਦਿਆਂਗੇ। ਔਰ ਮੈਂ ਗਾਰੰਟੀ ਨਾਲ ਕਹਿਣਾ ਕਿ ਇਸ ਏਰੀਆ ਦੇ ਅੰਦਰ ਨਾ ਹੀ ਤਾਂ ਇਸ ਤਰ੍ਹਾਂ ਦਾ ਕੋਈ ਸਕੂਲ ਹੋਊਗਾ, ਨਾ ਹੀ ਇਸ ਤਰ੍ਹਾਂ ਦਾ ਕੋਈ ਕਾਲਜ ਹੋਊਗਾ।
ਕੀ ਬਾਤ ਹੈ, ਬਹੁਤ ਬਹੁਤ ਸੋਹਣਾ, ਬਹੁਤ
ਉਸ ਤੋਂ ਸਭ ਤੋਂ ਵਧੀਆ ਫੈਸਿਲਿਟੀ ਦੇ ਰਹੇ ਹਾਂ। ਈਵਨ ਇਹ ਸਾਡੇ ਨਾਲ ਹੀ ਬਿਲਕੁਲ ਲੱਗਦਾ ਹੋਇਆ ਇੱਕ ਸਪੋਰਟਸ ਗਰਾਊਂਡ ਹੈ, ਅਸੀਂ ਉਹਦੇ ਅੰਦਰ ਵੀ ਪੂਰੀ ਉਹਦੇ ਅੰਦਰ ਰੈਨੋਵੇਸ਼ਨ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਨੂੰ ਬੜਾ ਸੋਹਣਾ ਬਣਾ ਰਿਹਾ, ਖੇਡਣ ਯੋਗ ਬਣਾ ਦਾਂਗੇ।
ਜੀ, ਉਹਨੂੰ ਵੀ ਸੋਹਣਾ ਬਣਾ ਕੇ ਖੇਡਣ ਯੋਗ ਕਰ ਦੂੰਗੇ।
ਚਾਲੀ ਕੰਪਿਊਟਰਸ ਦੀ ਰਿਕੁਆਇਰਮੈਂਟ ਸੀ, ਉਹ ਆਪਾਂ ਫੁੱਲਫਿਲ ਕੀਤੀ ਹੈ ਜੀ ਸਾਡੇ ਮੈਨੇਜਮੈਂਟ ਕਮੇਟੀ ਨੇ।
ਕੰਪਿਊਟਰਸ ਆ ਚੁੱਕੇ ਨੇ, ਕੀ ਬਾਤ ਹੈ।
ਹਾਂਜੀ ਸਰ,
ਲੈਬ ਤਿਆਰ ਹੋ ਰਿਹਾ, ਕੰਪਿਊਟਰ ਲੈਬ ਤਿਆਰ ਹੋ ਰਿਹਾ ਤੇ ਕੰਪਿਊਟਰ ਵੀ ਆ ਗਏ ਨੇ।
ਹਾਂਜੀ ਬਿਲਕੁਲ ਹੋ ਰਿਹਾ,
ਮਤਲਬ ਇਹ ਹੈ ਕਿ ਗੱਲਾਂ ਦੇ ਨਾਲ ਕੜਾਹ ਨਹੀਂ ਬਣਾਉਂਦੇ ਆ, ਜੋ ਕੰਮ ਕਰਦੇ ਉਹ ਕਰਕੇ ਦਿਖਾਉਂਦੇ।
ਕਰਕੇ ਦਿਖਾਉਂਦੇ ਹਾਂ।
ਕੀ ਬਾਤ ਹੈ, ਬਹੁਤ ਵਧੀਆ ਜੀ। ਸੋ ਆਜੋ ਹੁਣ ਆਪਾਂ ਤੁਹਾਨੂੰ ਕਲਾਸਰੂਮ ਵੀ ਦਿਖਾਈਏ, ਕਲਾਸਰੂਮ ਦੇ ਵੀ ਦਰਸ਼ਨ ਕਰਾਈਏ ਤੇ ਇੱਥੇ ਜਿਹੜੇ ਟੀਚਰਸ ਪੜ੍ਹਾ ਰਹੇ ਨੇ ਉਹਨਾਂ ਦੇ ਵਿਚਾਰਾਂ ਨਾਲ ਵੀ ਤੁਹਾਨੂੰ ਰੂਬਰੂ ਕਰਾਈਏ। ਇੰਨੇ ਸੋਹਣੇ, ਇੰਨੇ ਪੁਰਾਣੇ ਸਕੂਲ ਦੇ ਵਿੱਚ ਕਿਹੋ ਜਿਹਾ ਮਤਲਬ ਕਿ ਟੀਚਿੰਗ ਜਿਹੜੀ ਹੈ ਉਹ ਇੱਥੇ ਉਪਲਬਧ ਹੈ, ਤੁਹਾਡੇ ਬੱਚਿਆਂ ਨੂੰ ਸਿੱਖਿਆ ਦੇਣ ਵਾਲੇ ਜਿਹੜੇ ਸਟਾਫ ਨੇ, ਟੀਚਰਸ ਨੇ, ਉਹ ਕਿਵੇਂ ਸਿੱਖਿਆ ਦੇ ਰਹੇ ਨੇ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੇਗੀ, ਕਿਉਂਕਿ ਇਹ ਵੀਡੀਓ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਕੰਪਲੀਟ ਵੀਡੀਓ ਤੁਹਾਡੇ ਵਾਸਤੇ ਹੈ, ਤੁਹਾਡੇ ਭਾਵਨਾਵਾਂ ਦੀ ਕਦਰ ਕਰਦੇ ਹੋਏ ਇਹ ਵੀਡੀਓ ਬਣਾਈ ਜਾ ਰਹੀ ਹੈ। ਹਾਂ ਸਰ, ਆਪਾਂ ਹੁਣ ਕਿਹੜੀ ਕਲਾਸ 'ਚ ਜਾ ਰਹੇ ਹਾਂ ਆਪਾਂ?
ਆਪਾਂ ਸਰ ਅੱਗੇ ਜਾ ਰਹੇ ਹਾਂ। ਪਹਿਲਾਂ ਤੁਹਾਨੂੰ ਮੈਂ ਵਾਸ਼ਰੂਮ ਦਿਖਾ ਦਿੰਦਾ ਕਿ ਵੈਲ
ਹਾਂ, ਵਾਸ਼ਰੂਮ ਸਭ ਤੋਂ ਵੱਡੀ ਗੱਲ ਹੈ ਵਾਸ਼ਰੂਮ ਦੀ। ਸਲੋ।
ਸਾਡਾ ਸਕੂਲ ਜੋ ਵੀ ਬੇਸਿਕ ਰਿਕੁਆਇਰਮੈਂਟ ਆ ਸੀਬੀਐਸਈ ਨੋਰਮਸ ਦੇ ਅਕੋਰਡਿੰਗ, ਉਹਨੂੰ ਸਾਰੇ ਨੂੰ ਫੁੱਲਫਿਲ ਕਰਦਾ ਹੋਇਆ।
ਤੇ ਆ ਦੇਖੋ ਜੀ, ਇਹ ਫਾਇਰ ਐਕਸਟਿੰਗੁਇਸ਼ਰਸ ਜਿਹੜੇ ਆ, ਸਿਲੰਡਰ ਜਿਹੜੇ ਆ, ਇਹ ਵੀ ਬਿਲਕੁਲ ਮਤਲਬ ਜੂਨ ਦੋ ਹਜ਼ਾਰ ਪੱਚੀ ਤੱਕ ਇਹ ਚੱਲੇਗਾ। ਤੇ ਸਿਲੰਡਰ ਜਿਹੜਾ ਹੈ ਬਾਹਰ, ਠੀਕ ਹੈ ਨਾ, ਤੇ ਉਹ ਆ ਤੁਸੀਂ ਦੇਖ ਰਹੇ ਆ, ਆ ਵਾਟਰ ਦਾ ਜਿਹੜਾ ਆਪਣੀ ਪਾਈਪ ਦਾ ਸਾਰਾ ਸਿਸਟਮ ਹੈ, ਪਾਣੀ ਲੈ ਕੇ ਜਾਣ ਵਾਸਤੇ ਪਾਈਪ ਜਿਹੜਾ ਹੈ ਕਿਸੇ ਵੀ ਤਰੀਕੇ ਨਾਲ ਫਾਇਰ ਦੇ ਹਰ ਇੱਕ ਪਰਿਸਥਿਤੀ ਨੂੰ ਨਿਪਟਣ ਵਾਸਤੇ ਪੂਰੇ ਤਰੀਕੇ ਨਾਲ ਤਿਆਰ। ਤੇ ਸੀਸੀਟੀਵੀ ਕੈਮਰੇ, ਆ ਸੀਸੀਟੀਵੀ ਕੈਮਰੇ, ਸਰਵੇਲੈਂਸ ਹੈ ਪੂਰਾ। ਤੁਸੀਂ ਹਰ ਪਾਸੇ, ਆਪਾਂ ਹਰ ਪਾਸੇ ਸੀਸੀਟੀਵੀ ਦੇ ਵਿੱਚ ਕਵਰ ਹੋ ਰਹੇ ਹਾਂ। ਤੇ ਵਾਹ ਕੀ ਬਾਤ ਹੈ, ਕੋਲਡ ਵਾਟਰ ਬਹੁਤ ਸੋਹਣਾ, ਸਾਫ ਸੁਥਰੀ ਜਗ੍ਹਾ ਪਾਣੀ ਪੀਣ ਵਾਸਤੇ। ਦੇਖੋ ਇੱਥੇ ਪਾਣੀ ਆਏਗਾ ਤੇ ਸਾਫ ਸੁਥਰੇ ਸੋਹਣੇ।
The Great Indian Desert, ठीक है, मैंने आपको इसकी ऑप्शन करवाई थी, correct option. The hills of sand are called, raise your hand.
हाँ जी बेटा, आप बताओ क्या आंसर आएगा? Very good. Sit down. Second question is, the Great Indian Desert is also known as कौन सा desert? Thar Desert. Sit down. Thank you so much ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸਕੂਲ ਵਿੱਚ ਆਏ। ਮੈਂ ਇਸ ਸਕੂਲ ਦੇ ਵਿੱਚ ਕਾਫੀ ਸਮੇਂ ਤੋਂ ਇਸ ਸਕੂਲ ਦੇ ਨਾਲ ਜੁੜੀ ਹਾਂ। ਪਹਿਲਾਂ ਇਸ ਸਕੂਲ ਦੀ ਜਿਹੜੀ ਬਿਲਡਿੰਗ ਸੀ, ਬਹੁਤ ਛੋਟੀ ਹੁੰਦੀ ਸੀ। ਸਮੇਂ ਦੇ ਬਦਲਣ ਦੇ ਨਾਲ ਸਕੂਲ ਦੀ ਜਿਹੜੀ ਬਿਲਡਿੰਗ ਹੈ, ਬਹੁਤ ਵੱਡੀ ਹੋਈ ਆ ਅਤੇ ਸਕੂਲ ਵਿੱਚ ਬੱਚਿਆਂ ਨੇ ਕਾਫੀ ਐਜੂਕੇਸ਼ਨ ਦੇ ਵਿੱਚ ਵੀ ਬ ਕਾਫੀ ਮੱਲਾਂ ਮਾਰੀਆਂ ਨੇ। ਸਮੇਂ ਸਮੇਂ 'ਤੇ ਸਕੂਲ ਦੇ ਵਿੱਚ ਸਪੋਰਟਸ ਮੀਟ ਕਰਵਾਈ ਜਾਂਦੀ ਹੈ, ਇਤਿਹਾਸਿਕ ਟੂਰ ਲੈ ਕੇ ਜਾਏ ਜਾਂਦੇ ਹਨ ਅਤੇ ਸਾਡੇ ਸਕੂਲ ਦੇ ਵਿੱਚ ਘੱਟ ਫੀਸਾਂ ਕਰਕੇ ਅਤੇ ਬੱਚੇ ਜਿਹੜੇ ਆ ਵੱਧ ਐਜੂਕੇਸ਼ਨ ਪ੍ਰਾਪਤ ਕਰ ਰਹੇ ਹਨ। ਜਦੋਂ ਅਸੀਂ ਪੇਰੈਂਟਸ ਵਿੱਚ ਵਿਚਰੀਦਾ ਜਾਂ ਉਹ ਸਾਡੇ ਕੋਲ ਆਉਂਦੇ ਆ, ਉਹਨਾਂ ਦੀ ਇੱਕ ਮੰਗ ਹੈ ਕਿ ਸਾਡੇ ਸਕੂਲ ਦੇ ਵਿੱਚ ਜਿਹੜਾ ਸਕੂਲ ਹੈ, ਇਹ ਪਲੱਸ ਵਨ ਅਤੇ ਪਲੱਸ ਟੂ ਤੱਕ ਲਿਜਾਇਆ ਜਾਵੇ। ਅਤੇ ਅਸੀਂ ਸਾਰੇ ਮਤਲਬ ਕਿ ਸਕੂਲ ਵਿੱਚ ਸਾਰੇ ਟੀਚਰਾਂ ਦੇ ਯੋਗਦਾਨ ਦੇ ਨਾਲ ਅੱਜ ਅਸੀਂ ਇੱਥੇ ਤੱਕ ਪਹੁੰਚੇ ਹਾਂ। ਸਾਡੇ ਸਕੂਲ ਨੂੰ ਇੱਥੇ ਤੱਕ ਲਿਜਾਣ ਵਾਸਤੇ ਸਾਡੇ ਕਮੇਟੀ ਮੈਂਬਰਸ ਦਾ ਬਹੁਤ ਜ਼ਿਆਦਾ ਸਹਿਯੋਗ ਆ, ਸਾਡੇ ਪ੍ਰਿੰਸੀਪਲ ਸਰ ਦਾ ਬਹੁਤ ਜ਼ਿਆਦਾ ਸਹਿਯੋਗ ਆ। ਅਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਸਾਡਾ ਜਿਹੜਾ ਸਕੂਲ ਆ, ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਵੀ ਅੱਗੇ ਤੱਕ ਲਿਜਾਇਆ ਜਾਵੇ, ਟੈਨ ਪਲੱਸ ਟੂ ਤੱਕ ਸਕੂਲ ਸਾਡਾ ਪਹੁੰਚੇ। ਅਤੇ ਅਸੀਂ ਆਸ ਕਰਦੇ ਹਾਂ ਕਿ ਸਾਡਾ ਜਿਹੜਾ ਸਕੂਲ ਹੈ, ਉਹ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਕਰੇ। Thank you so much.
पहले तो मैं आप सभी का thank you करती हूँ जो आप हमारे D A V school में आए। तो मैं इस स्कूल में कंप्यूटर टीचर हूँ। मैं पाँच साल से स्कूल में जॉब कर रही हूँ। मैंने मैं जब मैंने इस स्कूल को ज्वाइन किया था तब से स्कूल में इतना स्कूल का जो था विस्तार नहीं हुआ था, स्कूल की बिल्डिंग जो थी इतनी नहीं थी। अभी स्कूल में इतना विस्तार हुआ है, जैसे बिल्डिंग का बहुत ज़्यादा विस्तार हो गया है, फर्नीचर वगैरह काफ़ी इसका डेवलप हो गया है। अभी इसमें बच्चों को जैसे मतलब कि इसकी बच्चों की स्कूल की फ़ीस बहुत कम है, उस हिसाब से बच्चों को काफ़ी अच्छी शिक्षा प्रोवाइड की जा रही है। अब पेरेंट्स इसी हिसाब से बच्चों को ये पेरेंट्स बोल रहे हैं कि आगे बच्चों को जो स्कूल है टेन प्लस टू तक लेके जाया जाए और इस हिसाब से बच्चों को आगे जो है शिक्षा आगे और प्रोवाइड की जाए। इस हिसाब से आप जो उनको प्रोवाइड आगे फैसिलिटीज़ हैं और प्रोवाइड किया जाए। इसीलिए मैं हमारे जो प्रिंसिपल सर हैं और वाइस प्रिंसिपल, हमारे जो कमेटी मेंबर हैं, मुझे पूरी आस है कि वो आगे इस स्कूल को और आगे लेके जाएंगे। जैसे इस स्कूल में अभी मैथ्स लैब और science lab, computer lab prepare हो रही हैं बच्चों को अच्छी शिक्षा देने के लिए। तो मैं मुझे पता है कि ये साइंस लैब और जो प्रैक्टिकल लैब हैं जो अच्छी से लैब प्रिपेयर होंगी और बच्चों को अच्छी शिक्षा प्रोवाइड की जाएगी। जैसे पेरेंट्स ने भी बोला है कि स्कूल को आप प्लस टू लेवल तक लेके जाओ, उसके लिए स्कूल में जो कंप्यूटर लैब है वो तैयार की जा रही है और उसके लिए चालीस कंप्यूटर्स कंप्यूटर जो हैं वो स्कूल को स्कूल में प्रोवाइड किए जा रहे हैं।
I am Bhumika. I am studying in D A V Model School, Haryana. Our principal name is Mister Nagesh Kalia sir. He is really a very good principal. Our teaching staff is very nice. He always motivates us to teach and learn, grow more. Our principal sir is nice and help us to encourage and achieve our future goals. So thank you. My school is very nice.
मेरा नाम तनवीर सिंह है। मैं स्कूल में काफ़ी समय से पढ़ रहा हूँ। इस इस स्कूल के टीचर भी काफ़ी अच्छे हैं। वो जब भी हम उनके पास डाउट लेके जाते हैं तो हमारे डाउट क्लियर करते हैं और स्कूल में टाइम टू टाइम काफ़ी अच्छे फंक्शन भी होते रहते हैं, जो बच्चों को अपना टैलेंट देखने दिखाने का मौका देते हैं।
I am a teacher of D A V Model School Haryana. I feel so grateful to be a part of D A V N family under the guidance of respected principal sir, our honorable president sir, and our secretary sir, and our mentor, uh, our supervisor Doctor C B sir. We feel so privileged to be the part of D A V N family, and also we are we all are as a family working really hard to make this school the number one school of Haryana and the locality around the Haryana.
मुझे छः साल हो गए यहाँ पर पढ़ते हुए। हमारे स्कूल के टीचर, हमारे स्कूल स्टाफ, हमारे स्कूल के vice principal sir, principal sir बहुत ही अच्छे हैं। अगर हमें पढ़ाई में कोई डाउट होता है या कोई भी प्रॉब्लम होती है, वो हमें बता देते हैं।
मुझे सेवन इयर्स हो चुके हैं इस स्कूल में पढ़ते हुए। स्कूल की इस स्कूल की पढ़ाई भी बहुत अच्छी है और स्कूल में स्टडी भी करवाई जाती है और और स्कूल में स्पोर्ट्स भी करवाई जाती है। और अगर हम हम कोई मिस्टेक करते हैं, उसे हमें मोटिवेट किया जाता है और हमें कोई भी डाउट होता है, उसे क्लियर किया जाता है और हमारे टीचर्स भी बहुत अच्छे हैं।
I am Jashanpreet Kaur. I am studying in D A V Model School from since two thousand nineteen and the study was very nice. All the staff of school was very cooperative and encouraged us. And uh, they always helps us in our study. If we have any doubt, they clear our doubts and also set our aims. And I feel very proud to be a student of D A V Model School.
My name is Tanya and I am from seventh A class.
My name is Pari and I am from seventh A class. Today we are prepare a poem on our school. इतना सुंदर है स्कूल, सबसे प्यारा हमारा स्कूल, इसमें रंग बिरंगे फूल सुहाने हमको भाते, इन्हें देखकर हम मुस्कुराते।
टीचर हमको पाठ पढ़ाती, नई नई बातें सिखलाती, फूलों की है गिनती करवाती, टॉफ़ी देकर हमें खिलाती। Thank you.
मैं इस स्कूल में पिछले पाँच साल से टीच करवा रही हूँ। सर, मेरा काफ़ी अच्छा एक्सपीरियंस रहा इस स्कूल से। सर, हम बच्चों को स्टडी के साथ प्रॉपर एक्टिविटी दे रहे हैं, स्पोर्ट्स मीट करवा रहे हैं। सर, एक पेरेंट्स इंटरेस्टेड है कि जो हमारा स्कूल है वो टेंथ से प्लस टू तक हो जाए।
I am Sunil Dutt, Vice Principal of D A Model School, Haryana.
कितना सुंदर है स्कूल, इसमें रंग बिरंगे फूल, फूल सुहाने सबको भाते, D A V Model School Haryana को देखकर सब ललचाते। We all the staff member of D A V Model School Haryana are working hard to impart quality education. Fundamental qualities qualities of D A V institutes, that is excellence, courage and integrity, are always in our mind while imparting curricular and co-curricular activities, hoping for the holistic development of the school and the student also. Thank you.